ਪਤੀ ਨੇ ਆਪਣੀ ਪਤਨੀ ਨੂੰ ਕੁਹਾੜੀ ਮਾਰ ਕੇ ਉਤਾਰਿਆ ਮੌਤ ਦੇ ਘਾਟ। ਖਬਰ ਫਾਜ਼ਿਲਕਾ ਦੇ ਪਿੰਡ Hoaj Khas ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਸਵੇਰੇ ਤੜਕੇ ਹੀ ਇੱਕ ਔਰਤ ਨੂੰ ਉਸਦੇ ਪਤੀ ਨੇ ਮੌਤ ਦੀ ਬਲੀ ਚੜ੍ਹਾ ਦਿੱਤਾ। ਫਾਜ਼ਿਲਕਾ ਦੇ ਥਾਣਾ ਅਰਨੀਵਾਲਾ ਅਧੀਨ ਆਉਂਦੇ ਪਿੰਡ Hoaj Khas ਵਿੱਚ ਅੱਜ ਇੱਕ ਪਤੀ ਨੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦਾ ਪਿਤਾ ਉਹਨਾਂ ਦੀ ਮਾਤਾ ਤੇ ਸ਼ੱਕ ਕਰਦਾ ਸੀ, ਜਿਸ ਦੇ ਚਲਦਿਆਂ ਇਹ ਕਤਲ ਕੀਤਾ ਗਿਆ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਫਾਜ਼ਿਲਕਾ ਸਿਵਲ ਹਸਪਤਾਲ ਦੀ ਮੋਰਚੀ ਦੇ ਵਿੱਚ ਰਖਵਾ ਦਿੱਤਾ ਹੈ। ਉਧਰ ਮੌਕੇ ਤੇ ਪਹੁੰਚੇ ਜਲਾਲਾਬਾਦ ਦੇ ਡੀਐਸਪੀ ਏ ਆਰ ਸ਼ਰਮਾ ਨੇ ਮੌਕੇ ਦਾ ਜਾਇਜ਼ਾ ਲਿਆ ਔਰ ਉਹਨਾਂ ਨੇ ਦੱਸਿਆ ਕਿ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਫਿਲਹਾਲ ਦੋਸ਼ੀ ਫਰਾਰ ਦੱਸਿਆ ਜਾ ਰਿਹਾ ਹੈ ਔਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜਲਦੀ ਹੀ ਦੋਸ਼ੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਵੇਗਾ। ਡੀਐਸਪੀ ਏ ਆਰ ਸ਼ਰਮਾ ਨੇ ਦੱਸਿਆ ਕਿ ਉਹਨਾਂ ਵੱਲੋਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਜਲਦੀ ਹੀ ਦੋਸ਼ੀ ਹਿਰਾਸਤ ਦੇ ਵਿੱਚ ਹੋਵੇਗਾ। ਆਰੋਪੀ ਦੇ ਲੜਕੇ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦਾ ਪਿਤਾ ਸ਼ਰਾਬ ਪੀਣ ਦਾ ਆਦੀ ਸੀ, ਜੋ ਕਿ ਉਹਨਾਂ ਦੀ ਮਾਤਾ ਉਸ ਨੂੰ ਸ਼ਰਾਬ ਪੀਣ ਤੋਂ ਰੋਕਦੀ ਸੀ, ਪਰ ਪਰ ਉਹਨਾਂ ਦਾ ਪਿਤਾ ਉਹਨਾਂ ਦੀ ਮਾਤਾ ਤੇ ਸ਼ੱਕ ਕਰਦਾ ਸੀ, ਜਿਸ ਦੇ ਚਲਦਿਆਂ ਅੱਜ ਉਹਨਾਂ ਦੀ ਮਾਤਾ ਖੇਤਾਂ ਦੇ ਵਿੱਚ ਪਨੀਰੀ ਪੁੱਟ ਰਹੀ ਸੀ, ਜੋ ਕਿ ਧਾਨ ਲਗਾਉਣ ਦਾ ਕੰਮ ਕਰਦੇ ਸੀ, ਤਾਂ ਪਿੱਛੋਂ ਉਹਨਾਂ ਦੇ ਪਿਤਾ ਨੇ ਜਾ ਕੇ ਉਸ ਤੇ ਕੁਹਾੜੀ ਨਾਲ ਵਾਰ ਕਰ ਦਿੱਤਾ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਔਰ ਮਾਮਲਾ ਕਤਲ ਦਾ ਦਰਜ ਕਰ ਲਿਆ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਫਾਜ਼ਿਲਕਾ ਤੋਂ ਲਖਵੀਰ ਸਿੰਘ ਅਤੇ ਜਲਾਲਾਬਾਦ ਤੋਂ ਹਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਮੈਂ ਤੁਹਾਡਾ ਆਪਣਾ ਅਸ਼ੋਕ ਮਹਿਕ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਪਿੰਡ Hoaj Khas ਤੋਂ ਜੀ, ਟਾਹਣੀ ਗੁਲਾਬ ਸਿੰਘ ਜੀ।
ਕੀ ਕੀ ਗੱਲ ਕੀ ਹੋਈ ਹੈ?
ਗੱਲ ਜੀ ਫੈਮਿਲੀ ਘਰੇਲੂ ਮਾਮਲਾ ਹੀ ਸੀਗਾ ਜੀ, ਤੇ ਪੀ ਕੇ ਰੋਜ਼ ਬ- ਪੀ ਕੇ ਪਿਆ ਰਹਿੰਦਾ ਹੁੰਦਾ ਸੀ, ਦਿਨ ਰਾਤ ਪੀ ਕੇ ਕੁੱਟਮਾਰ ਕਰਦਾ ਹੁੰਦਾ ਸੀ ਮਾਂ ਸਾਡੀ ਨਾਲ, ਬਹੁਤ ਬੁਰੇ ਹਾਲਾਤ ਕਰਦਾ ਹੁੰਦਾ ਸੀਗਾ। ਤੇ ਤੇ ਫਿਰ ਵਿੱਚ ਸਾਡਾ ਦਾਦਾ ਵੀ ਪਹਿਲਾਂ ਵਿੱਚੋਂ ਹੀ ਡਿੱਗ ਗਿਆ ਸੀਗਾ ਪਿਓ ਸਾਡਾ, ਫਿਰ ਦਾਦੇ ਨੇ ਸਾਡੇ ਨੇ ਵੱਲ ਚੱਕ ਦਿੱਤੀ। ਦਾਦੇ ਸਾਡੇ ਨੇ ਬਹੁਤ ਬੁਰਾ ਹਾਲ ਕੀਤਾ, ਕਿਰਪਾਨਾਂ ਚੱਕ ਕੇ ਮਾਂ ਸਾਡੇ ਨੂੰ ਵੱਢਣਾ ਚਾਹੁੰਦਾ ਸੀ ਦਾਦਾ ਵੀ ਸਾਡਾ। ਉਹਦੀ ਵੀ ਵੀਡੀਓ ਅੱਜ ਮੇਰੇ ਕੋਲ ਸਬੂਤ ਹੈਗੀਆਂ ਨੇ ਮੌਕੇ ਤੇ। ਤੇ ਦਾਦੇ ਮੇਰੇ ਨੇ ਵੀ ਕੋਈ ਕਸਰ ਨਹੀਂ ਛੱਡੀ, ਪਰ ਦਾਦੇ ਨੂੰ ਰਾਤੀ ਉਹਨੇ ਫੋਨ ਲਾਇਆ ਪਿਓ ਮੇਰੇ ਨੇ, ਤੇ ਦਾਦੇ ਨੇ ਵੀ ਇਹ ਗੱਲ ਕਹੀ ਵੀ ਤੂੰ ਉਹਨੂੰ ਵੱਢ ਦੇ ਮਾਂ ਸਾਡੀ ਦਾ। ਉਹਨੇ ਇਹ ਨਹੀਂ ਕਿਹਾ ਪੁੱਤਰ ਨੂੰ ਸਮਝਾਇਆ ਨਹੀਂਗਾ ਵੀ ਤੂੰ ਉਹਨੂੰ ਵੀ ਨਾ ਕੁਛ ਕਹਿ ਜਾਂ ਕਿਵੇਂ ਵੀ, ਉਹਨੇ ਵੀ ਇਹ ਗੱਲ ਕਹੀ ਵੀ ਪਿਓ ਪੁੱਤਰਾ ਵੀ ਵੱਢ ਦੇ ਆਦੀ ਬੁੜੀ ਨੂੰ, ਵੀ ਇਹ ਮਾੜੀ ਚੰਗੀ ਵੇਖਣਾ ਤੂੰ ਕਿਧਰੇ ਦਾ। ਤੇ ਮਾਂ ਸਾਡੀ ਨੂੰ ਸਾਡਾ ਸਾਰਾ ਪਿੰਡ ਸਾਡੀ ਸਾਰੀ ਢਾਣੀ ਗਵਾਹ ਹੈ। ਜੇ ਮਾਂ ਸਾਡੀ ਦਾ ਕੋਈ ਸਬੂਤ ਦੇ ਦੇ ਵੀ ਸਾਡੀ ਮਾਂ ਗਲਤ ਹੈ ਤਾਂ ਅਸੀਂ ਦੇਣੇਦਾਰ।
ਨਹੀਂ, ਹੁਣ ਹੋਇਆ ਕੀ ਸੀਗਾ?
ਹੋਇਆ ਇਹੀ ਸੀਗਾ ਵੀ ਉਹ ਪਨੀਰੀ ਪੱਟਦੀ ਪਈ ਸੀ ਤੜਕੇ ਤੜਕੇ, ਸਾਰੇ ਫੈਮਿਲੀ ਘਰ ਝੋਨਾ ਲਾਉਣ ਚਲੇ ਗਏ, ਉਹ ਪਨੀਰੀ ਪੱਟਣ ਗਈ ਸੀ ਤੜਕੇ, ਪਨੀਰੀ ਪੱਟਦੀ ਪਈ ਸੀ, ਉੱਥੇ ਮਗਰ ਗਿਆ ਚੱਲ ਕੁਹਾੜੀ ਲੈ ਕੇ, ਤੇ ਉੱਥੇ ਕੁਹਾੜੀ ਨਾਲ ਜਾ ਕੇ ਉੱਥੇ ਇਹਨੇ ਵੱਢਤਾ।
ਇੱਕ ਸਿਰ 'ਚ ਮਾਰੀ ਤੇ ਦੋ ਇੱਥੇ ਕੰਨੀ ਤੇ ਮਾਰੀਆਂ ਤੇ ਕੰਨੀ ਲਾਹਤੀ।
ਵਜ੍ਹਾ ਕੀ ਸੀਗੀ ਇੱਕਦਮ ਤੋਂ ਜਿਹੜਾ
ਵਜ੍ਹਾ ਕੁਛ ਵੀ ਨਹੀਂ, ਬਸ ਫੈਮਿਲੀ, ਬਸ ਮਾੜਾ ਮੋਟਾ ਰੌਲਾ ਚੱਲਦਾ ਸੀਗਾ। ਵੀ ਕੱਲ੍ਹ ਦਿਨੇ ਸਾਰੀ ਦਿਹਾੜੀ ਪੀ ਕੇ ਸੁੱਤਾ ਰਿਹਾ ਸੀ ਤੇ ਦਾਰੂ ਤੋਂ ਰੋਕਦੇ ਸੀਗੇ, ਦਾਰੂ ਛੱਡਦਾ ਨਹੀਂ ਸੀਗਾ ਤੇ ਬਾਹਰ ਅੰਦਰ ਬੁੜੀਆਂ ਵਾਲੀ ਫੈਮ ਗਲਤ ਫੈਮਿਲੀ ਜਾਂਦਾ ਸੀਗਾ। ਬਾਹਰ ਅੰਦਰ ਬੁੜੀਆਂ ਅੰਦਰ ਬਹੁਤ ਗੰਦ ਪਾਇਆ ਉਹਨੇ ਸਾਰੇ ਸਾਰੇ ਪਿੰਡ ਨੂੰ, ਸਾਨੂੰ ਜਿੱਥੋਂ ਮਰਜ਼ੀ ਪੁੱਛ ਸਕਦੇ ਜੀ।
ਦਾਰੂ ਪੀਣ ਤੋਂ ਰੋਕਣ ਤੇ ਵਿਵਾਦ ਸੀਗਾ?
ਹਾਂ, ਰੋਕਣ ਤੋਂ ਹੀ ਬਾਅਦ ਸੀਗਾ।
ਇਹ ਕਲੇਸ਼ ਚੱਲਦਾ ਸੀਗਾ?
ਇਹ ਕਲੇਸ਼ ਚੱਲਦਾ ਸੀ, ਦਾਰੂ ਪੀਣ ਤੋਂ ਰੋਕਦੇ ਸੀ ਅਸੀਂ, ਉਹ ਵੀ ਰੁਕਦਾ ਨਹੀਂ ਸੀ ਤੇ ਦਾਰੂ ਪੀ ਕੇ ਕੁੱਟ ਮਾਰ ਵੀ ਰੋਜ਼ ਕਰਦਾ ਸੀਗਾ। ਤੇ ਸਾ ਉਹਦੇ ਪਿਓ ਨੇ ਨਹੀਂ ਕਦੇ ਸਮਝਾਇਆ ਵੀ ਪੁੱਤਰਾ ਤੂੰ ਇਹ ਕੰਮ ਨਾ ਕਰਨ ਦਾ। ਪਿਓ ਹੱਲਾ ਸ਼ੇਰੀ ਦਿੰਦਾ ਸੀ ਵੀ ਤੂੰ ਇਹਨੂੰ ਵੱਢ ਦੇ, ਇਹਨੂੰ ਵੱਢ ਦੇ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਮੰਗ ਇਹ ਚੱਕਣੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ, ਸਜ਼ਾ ਇਹਨਾਂ ਨੂੰ ਫਾਂਸੀ ਦੀ ਦੇਣੀ ਚਾਹੀਦੀ ਦੋਵਾਂ ਪਿਓ ਪੁੱਤਰਾਂ ਨੂੰ, ਦਾਦੇ ਮੇਰੇ ਨੂੰ ਤੇ ਮੇਰੇ ਪਿਓ ਨੂੰ, ਦੋਵਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਦੋਵਾਂ ਨੂੰ, ਇਹ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਜੇ ਅੱਜ ਉਹਨਾਂ ਨੂੰ ਛੱਡਨੇ ਆ ਤੇ ਕੱਲ੍ਹ ਨੂੰ ਬਾਕੀ ਸਾਡੀ ਫੈਮਿਲੀ ਨੂੰ ਖਤਰਾ ਹੈ, ਸਾਡੀ ਫੈਮਿਲੀ ਨੂੰ ਮਾਰ ਸਕਦਾ ਉਹ।
ਠੀਕ।
ਅੱਗੇ ਨੋ ਅੱਗੇ ਬੜਾ ਕੁਛ ਉਹਨੇ ਸਾਡੇ ਘਰ 'ਚ ਕੀਤਾ ਹੈ।
ਅੱਗੇ ਬਹੁਤ ਕੀਤਾ ਸੀ ਸਾਡੀ ਭੂਆ, ਪਰ ਰੁੱਸ ਤੇ ਨਹੀਂ ਗਈ, ਬੜੀ ਮਾਰਾ ਗਈ ਸੀ।
ਦਾਦੇ ਸਾਡੇ ਨੇ
ਹਾਂ, ਬਹੁਤ ਮਾੜੇ ਹਾਲਤ ਕਰਦਾ ਸੀ, ਫਿਰ ਵੀ ਉਹਨੇ ਘਰ ਮੱਲੀ ਰੱਖਾ ਹੈ। ਕਦੇ ਬਾਹਾਂ ਤੋੜ ਦਿੰਦਾ ਸੀ, ਕਦੇ ਕੁਛ, ਹਾਂ, ਬੜਾ ਕੁਛ ਕਰਦਾ ਸੀ।
ਤੁਹਾਡੇ ਕੀ ਲੱਗਦੇ ਸੀ?
ਮੇਰੀ ਭੂਆ ਸਾਡੀ ਹੈ।
ਹੁਣ ਕੀ ਚਾਹੁੰਦੇ ਹੋਣਾ ਕੀ ਚਾਹੀਦਾ?
ਅਸੀਂ ਚਾਹੁੰਦੇ ਵੀ ਇਹਨੂੰ ਸਜ਼ਾ ਹੋਣੀ ਚਾਹੀਦੀ ਹੈ ਨਾ, ਵੱਧ ਤੋਂ ਵੱਧ ਸਜ਼ਾ ਫਾਂਸੀ ਦੀ ਹੋਵੇ ਇਹਨੂੰ।
ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਕੀ ਨਾਮ ਹੈ ਤੁਹਾਡਾ?
ਸਿਮਰ ਰਾਣੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਚੌਕ ਡਿਪੂ ਦੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰੀ ਮੇਰੀ ਮਾਸੀ ਹੈ।
ਉਹਨਾਂ ਦਾ ਨਾਮ ਕੀ ਹੈ ਉਹਨਾਂ ਦਾ?
ਸਰਜੀਤ ਕੌਰ।
ਠੀਕ
ਵਾਕਾ ਜੀ ਸਰ, ਮੈਂ ਕੋਲੇ ਬੰਦੇ ਲੇਬਰ ਲਾਈ ਖੜਾ ਸੀ, ਮੈਂ ਘਾਹ ਕਢਾਈ ਜਾਂਦਾ ਸੀ ਮੌਕੇ ਤੇ ਵੀ ਮੈਂ ਕੋਲੇ ਹੋਇਆ ਤਾਂ ਮੇਰੇ ਵੀ ਮਾਰਨ ਨੂੰ ਪਿਆ ਤੇ ਇਹ ਭਰਾ ਇਹਦੇ ਘਰਦਿਆਂ ਨੂੰ ਕਹਿੰਦਾ ਚੱਲ ਤੂੰ ਘਰੇ, ਤੇ ਉਹਨੂੰ ਵਿਚਾਰੇ ਨੂੰ ਲੈ ਕੇ ਆਉਂਦਾ ਪਿਆ ਸੀ ਤੇ ਬਸ ਦੋ ਕਿ ਤਿੰਨ ਕੁਹਾੜੀਆਂ ਰੱਖੀਆਂ ਸੀ, ਇੱਕ ਤਾਂ ਸਿਰ 'ਚ ਪਹਿਲੀ ਮਾਰੀ ਸੀ, ਦੂਜੀ ਕੰਨੀ ਵਾਲੇ ਮਾਰੀ ਸੀ, ਇਵੇਂ ਡਿੱਗ ਪਈ ਵਿਚਾਰੀ ਤੇ ਇਵੇਂ ਖਤਮ ਹੋ ਗਈ। ਮੈਂ ਬਸ ਦੋ ਸੈਕਿੰਡ, ਇੱਕ ਸਕਿੰਟ ਹੀ ਲੱਗਿਆ ਬਸ। ਮੈਂ ਮੈਂ ਉਹਦਾ ਚਾਚਾ ਗੁਰੂ।
ਤੁਸੀਂ ਕੀ ਲੱਗਦੇ ਹੋ? ਤੁਸੀਂ ਤੁਹਾਡੀ ਉੱਥੇ ਗੁਆਂਢ
ਸਾ ਮੇਰੀ ਭਰਜਾਈ ਹੈ।
ਤੁਸੀਂ ਉੱਥੇ ਕਿਵੇਂ ਸੀਗੇ?
ਮੈਂ ਉੱਥੇ ਲੱਗਿਆ ਹੋਇਆ ਸੀ ਦੋ ਮਹੀਨਿਆਂ ਦੇ।
ਨਹੀਂ, ਰੋਕੀ ਲਿਆਏ ਕੀ ਲਿਆਏ ਨੇ?
ਇਹ ਥਾਣੇ ਅਰਨੀ ਵਾਲੇ ਦੇ ਵਿੱਚ ਨਾ ਇੱਕ ਪਿੰਡ ਪੈਂਦਾ Hoaj Khas, ਉੱਥੋਂ ਦੀ ਪਾਲੋ ਦੇਵੀ ਰਹਿਣ ਵਾਲੀ ਸੀ। ਉਹਦੇ ਹਸਬੈਂਡ ਨੇ ਸੁਖਦੇਵ ਸਿੰਘ ਨੇ ਉਹਦਾ ਕੁਹਾੜੀ ਮਾਰ ਕੇ ਕਤਲ ਕਰਤਾ। ਅੱਜ ਸੁਬਾਹ ਦੀ ਗੱਲ ਹੈ ਇਹ, ਤੇ ਸ਼ਰਾਬ ਪੀਤੀ ਹੋਈ ਸੀ ਉਹਦੀ, ਦੱਸਦੇ ਨੇ ਇਹ, ਤੇ ਕੋਈ ਸ਼ੱਕ ਸ਼ੁੱਕ ਕਰਦਾ ਸੀ ਉਹਦੇ ਕਰੈਕਟਰ ਤੇ, ਇਸ ਕਰਕੇ ਉਹਨੇ ਮਰਡਰ ਕਰਤਾ ਉਹਦਾ।
ਹੁਣ ਅਸੀਂ ਕਾਰਵਾਈ ਕਰਨ ਲਈ ਆਏ ਹਾਂ ਇੱਥੇ ਹਸਪੀਟਲ। ਜਿਸ ਤਰ੍ਹਾਂ ਦੀ ਸਟੇਟਮੈਂਟ ਮਿਲੂਗੀ, ਉਸ ਹਿਸਾਬ ਨਾਲ ਅਸੀਂ ਕਤਲ ਦਾ ਪਰਚਾ ਦਰਜ ਕਰ ਲਿਆ ਜਾਊ।
ਇਹ ਪਰਿਵਾਰ ਚ ਕੌਣ ਕੌਣ ਸੀਗਾ, ਕੋਈ ਦੱਸਿਆ ਸਰ ਇਹਨਾਂ ਨੇ? ਪਰ-
ਪਰਿਵਾਰ 'ਚ ਉਹਦੇ ਦੋ ਮੁੰਡੇ ਨੇ, ਇੱਕ ਲੜਕੀ ਹੈ ਤੇ ਇੱਕ ਲੜਕੀ ਤੇ ਇੱਕ ਮੁੰਡਾ ਸ਼ਾਦੀਸ਼ੁਦਾ ਨੇ। ਪੰਤਾਲੀ ਕੁ ਸਾਲ ਦੀ ਏਜ ਦੱਸਦੇ ਨੇ ਉਹਦੀ। ਬਾਕੀ ਜਿਸ ਤਰ੍ਹਾਂ ਬਿਆਨ ਲਿਖਾਣਗੇ, ਉਸੇ ਤਰ੍ਹਾਂ ਕਾਰਵਾਈ ਕਰ ਦਿੱਤੀ ਜਾਊ।
ਤੇ ਆਰੋਪੀ ਫਰਾਰ ਦੱਸਿਆ ਜਾ ਰਿਹਾ ਸਰ?
ਫਰਾਰ ਹੈ, ਫਿਲਹਾਲ ਫਰਾਰ ਹੈ।
ਤੇ ਇਹਨਾਂ ਨੇ ਦੱਸਿਆ ਸਰ ਕੁਝ ਵੀ ਘਰ 'ਚ ਝਗੜਾ ਝੁਗੜਾ ਪਹਿਲਾਂ ਵੀ ਰਹਿੰਦਾ ਸੀ, ਕੋਈ ਗੱਲਬਾਤ ਕੀ ਹੁੰਦੀ ਸੀ?
ਹਾਂ, ਦੱਸਦੇ ਨੇ ਵੀ ਝਗੜਾ ਸੀਗਾ ਰਹਿੰਦਾ ਹਾਂ ਹਾਂ।
ਤੇ ਉਹ ਮੇਨ ਵਜ੍ਹਾ ਕੀ ਸੀ ਵੀ ਸ਼ੱਕ ਹੀ ਕਰਦਾ ਸੀ?
ਸ਼ੱਕ ਹੀ ਕਰਦਾ, ਹਾਂ ਹਾਂ।
ਫਰਦਰ ਇਨਵੈਸਟੀਗੇਸ਼ਨ ਕਿਸ ਤਰ੍ਹਾਂ ਦੀ ਸ਼ੁਰੂ ਕਰ ਰਹੇ ਹੋ?
ਟੀਮਾਂ ਬਣਾਤੀਆਂ ਅਲੱਗ-ਅਲੱਗ, ਸੀ ਆਈ ਏ ਦੀ ਟੀਮ ਸਾਡੀ ਤੇ ਥਾਣੇ ਦੀ ਟੀਮਾਂ ਬਣਾਤੀਆਂ, ਇੱਕ ਚੌਂਕੀ ਇੰਚਾਰਜ ਦੀ ਟੀਮ ਬਣਾਈ ਤੇ ਐਸਐਚਓ ਦੀ ਆਪਣੀ ਟੀਮ ਹੈ ਤੇ ਇਹ ਸਾਰੀਆਂ ਟੀਮਾਂ ਲਾਈਆਂ ਹੋਈਆਂ, ਜਲਦੀ ਅਰੈਸਟ ਕਰ ਲਿਆ ਜਾਊ।